ਆਪਣੇ ਲੋਕ ਬਹੁਤ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਹਵੇਲੀਆਂ ਬਹੁਤ ਸ਼ੌਂਕ ਅਤੇ ਪਿਆਰ ਨਾਲ ਬਣਾਉਂਦੇ ਨੇ। ਹਰ ਕੋਈ ਇਨਸਾਨ ਚਾਹੁੰਦਾ ਵੀ ਜਿਹੜੀ ਸਾਡੀ ਕੋਠੀ ਹੈ, haveli ਹੈ, ਉਹ ਖੂਬਸੂਰਤ ਲੱਗੇ ਅਤੇ ਇਹਦੀ ਖੂਬਸੂਰਤੀ 'ਚ ਵਾਧਾ ਜਿਹੜਾ gate ਹੁੰਦਾ ਮੇਨ ਕੋਠੀ ਦਾ, ਉਹ ਜ਼ਰੂਰ ਕਰਦਾ। ਅਤੇ ਅੱਜ ਤੁਹਾਨੂੰ ਆਪਾਂ ਅਜਿਹੇ ਕਾਰੀਗਰ ਨਾਲ ਮਿਲਾ ਰਹੇ ਹਾਂ ਜੋ ਪਿੰਡ ਸਿੱਖ ਵਾਲੇ ਦਾ ਹੈ, ਲੰਬੀ ਕੋਲੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਲੰਬੀ ਹੈ, ਤਹਿਸੀਲ ਮਲੋਟ ਹੈ। ਅਤੇ ਇਹ ਕਾਰੀਗਰ ਇਕੱਲੇ gate ਨਹੀਂ ਬਣਾਉਂਦਾ, ਨਾਲ ਨਾਲ ਹੋਰ ਵੀ ਬਹੁਤ ਕੰਮ ਕਰਦਾ। ਅਤੇ ਸਭ ਤੋਂ ਵਧੀਆ ਗੱਲ ਵੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਡਿਲੀਵਰੀ ਹੈ ਇਹ ਫ੍ਰੀ ਕਰਦੇ ਨੇ। ਅਤੇ ਬਾਕੀ ਉਹਦੀ ਕੁਆਲਿਟੀ, ਜਿਹੜਾ ਉੱਤੇ ਲੋਹਾ ਲਾਉਂਦੇ ਆ ਜਾਂ ਕੋਈ ਰੰਗ ਕਰਦੇ ਆ, ਅਤੇ ਉਹ ਤੁਸੀਂ video ਵੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਊਗਾ। ਸਭ ਤੋਂ ਵੱਡੀ ਗੱਲ, ਨੌਜਵਾਨ ਮੁੰਡੇ ਆ ਅਤੇ ਆਪਣੇ ਭਰਾ ਪੰਜਾਬੀ, ਅਤੇ ਆਪਦੇ ਪੰਜਾਬੀ ਭਰਾਵਾਂ ਦੀ ਆਪਾਂ ਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ। ਅਤੇ ਤੁਸੀਂ ਦੇਖੋ ਹੁਣ video ਸਾਰੀ, ਤੁਹਾਨੂੰ ਆਪ ਪਤਾ ਲੱਗ ਜਾਊਗਾ। ਵੱਧਦੇ ਹਾਂ ਆਪਾਂ ਅੱਜ ਦੀ ਇਸ ਖੂਬਸੂਰਤ video ਵੱਲ।
ਅਸੀਂ ਪਹੁੰਚੇ ਇਸ ਟਾਈਮ ਸਿੱਖ ਵਾਲਾ ਪਿੰਡ ਤੇ ਮੇਰੇ ਪਿੰਡ ਤੋਂ ਜਮਾਂ ਨਜ਼ਦੀਕ ਹੀ ਇਹ। ਤੇ ਜੇ ਆਪਾਂ ਰਸਤੇ ਦੀ ਗੱਲ ਕਰੀਏ ਤਾਂ ਜਿਹੜਾ ਮਲੋਟ ਤੋਂ ਡੱਬਵਾਲੀ ਹਾਈਵੇ ਹੈ, ਲੰਬੀ ਤੋਂ ਰੋਡ ਜਾਂਦੀ ਹੈ ਪੰਜਾਬੀ ਵਿੱਚ ਦੀ ਸਿੱਖ ਵਾਲੇ ਪਿੰਡ ਨੂੰ। ਤੇ ਇਹਨੂੰ ਜੇ ਆਪਾਂ ਵੇਖੀਏ ਡੱਬਵਾਲੀ ਤੋਂ ਜਿਹੜੀ ਹੋਰ ਰੋਡ ਹੈ, ਭੀੜੇ ਵਾਲੇ ਤੋਂ ਰੋਡ ਵੀ ਆਉਂਦੀ ਹੈ। ਤੇ ਬਾਈ ਬਹੁਤ ਵਧੀਆ gate ਬਣਾਉਂਦਾ ਹੈ ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਸਿੱਖ ਵਾਲਾ ਪਿੰਡ ਹੈ ਤੇ ਤੁਸੀਂ ਵੇਖੋ ਵੀ ਬਹੁਤ ਵਧੀਆ ਕੰਮ ਆ ਬਾਈ ਦਾ। Gate ਦੇ ਨਾਲ ਨਾਲ ਹੋਰ ਵੀ ਬਥੇਰਾ ਕੁਝ ਬਣਾਉਂਦੇ ਆ ਇਹ ਬਾਈ ਵਰਗੇ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਬਹੁਤ ਮਿਹਨਤੀ ਬੰਦੇ ਆ ਬਾਈ ਮਨਦੀਪ, ਬਾਈ ਸੰਦੀਪ। ਆਹ ਤੁਸੀਂ ਵੇਖ ਸਕਦੇ ਹੋ gate. ਕਿਸੇ ਵੀ ਤਰ੍ਹਾਂ ਦਾ ਸਾਨੂੰ gate ਚਾਹੀਦਾ ਹੋਵੇ, ਤੁਸੀਂ ਆਪਦੀ ਕੋਈ ਫੋਟੋ ਦਿਖਾ ਕੇ ਜਾਂ ਕੋਈ ਮਾਡਲ ਦੱਸ ਕੇ ਉਹੋ ਜਿਹਾ gate ਹੀ ਬਣਾ ਸਕਦੇ ਹੋ। ਆਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸਫਾਈ ਨਾਲ ਕੰਮ ਹੁੰਦਾ ਤੇ ਤਸੱਲੀ ਬਖਸ਼ ਕੰਮ ਹੁੰਦਾ। ਅੱਛਾ, ਹੋਰ ਮਨਦੀਪ ਬਾਈ ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਤੇ ਅੱਛਾ ਬਾਈ, ਤੁਸੀਂ ਦੱਸੋ ਵੀ ਹਰੇਕ ਤਰ੍ਹਾਂ ਦਾ gate ਬਣ ਜਾਂਦਾ ਇੱਥੇ?
ਆਪਣੇ ਕੋਲ ਜੀ ਹਰੇਕ ਤਰ੍ਹਾਂ ਦਾ gate ਬਣ ਜਾਂਦਾ ਜੀ। ਜੋ ਤੁਸੀਂ ਕੁਆਲਿਟੀ ਕਹੋਗੇ, ਉਸੇ ਕੁਆਲਿਟੀ ਵਿੱਚ ਤੁਹਾਨੂੰ ਆਪਾਂ ਜੋ ਤੁਸੀਂ ਕਹੋਗੇ ਉਹੀ ਤੁਹਾਨੂੰ ਆਪਾਂ ਤਿਆਰ ਕਰ ਦਾਂਗੇ।
ਹਾਂਜੀ। ਇੱਕ ਬਾਈ ਜੀ ਡਿਲੀਵਰੀ ਬਾਰੇ ਸੁਣਿਆ ਸੀ ਵੀ ਸਾਰੇ ਪੰਜਾਬ 'ਚ ਜਾਂ
ਡਿਲੀਵਰੀ ਹਾਂਜੀ ਪੂਰੇ ਪੰਜਾਬ ਦੇ ਵਿੱਚ ਹੋ ਜੂਗੀ ਜੀ, ਕੋਈ ਦਿੱਕਤ ਨਹੀਂ।
ਪੂਰੇ ਪੰਜਾਬ 'ਚ ਤੇ ਡਿਲੀਵਰੀ ਫ੍ਰੀ
ਹਾਂਜੀ, ਡਿਲੀਵਰੀ ਫ੍ਰੀ ਜੀ, ਦੋ ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ ਜੀ।
ਦੋ ਸੌ ਕਿਲੋਮੀਟਰ ਤੱਕ।
ਬਾਕੀ ਜੋ ਆਪਣੇ ਚੈਨਲ ਰਾਹੀਂ ਆਊਗਾ, ਉੱਥੇ ਆਪਾਂ ਹੋਰ ਹੀ ਮਾਨਤਾਨ ਕਰ ਦਾਂਗੇ।
ਹਾਂਜੀ, ਚਲੋ ਜੀ, ਬਹੁਤ ਬਹੁਤ ਧੰਨਵਾਦ। ਤੇ ਬਾਕੀ ਹੋਰ ਕੀ ਕੁਝ ਬਣਾਉਣੇ ਵੀ ਗੇਟਾਂ ਦੇ ਨਾਲ ਨਾਲ?
ਇੱਥੇ ਜੀ ਆਪਾਂ gate, ਗਰਿੱਲਾਂ, ਸਟੀਲ ਦਾ ਕੰਮ ਜੀ, ਕੋਈ ਵੀ ਐਲੀਵੇਸ਼ਨ ਹੋਵੇ ਮਕਾਨ ਦਾ, ਕੋਠੀ ਦਾ ਜੀ, ਉਹ ਵੀ ਸਾਰਾ ਰੈਡੀ ਕਰਦੇ ਹਾਂ ਜੀ।
ਹਾਂਜੀ ਹਾਂਜੀ, ਅੱਛਾ, ਉਹ ਵੀ ਰੈਡੀ ਕਰਦੇ।
ਸਟੀਲ ਦੀ ਹੋ ਗਈ ਗਰਿੱਲ ਜਿਵੇਂ ਜੀ, ਕੋਈ ਸ਼ੈੱਡ ਵਗੈਰਾ ਹੋਵੇ ਘਰੇ, ਕੁਛ ਵੀ ਬਣਾਉਣਾ ਆਪਾਂ ਘਰ ਦੇ ਵਿੱਚ, ਘਰੇਲੂ ਝੂਲਾ ਹੋ ਗਿਆ ਜਿਵੇਂ ਜੀ, ਫੈਂਸੀ ਆਈਟਮਾਂ ਟੋਟਲ ਬਣਦੀਆਂ ਜੀ ਆਪਣੇ ਕੋਲ।
ਹਾਂਜੀ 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 ਹਾਂਜੀ, ਸਾਰਾ ਕੁਝ ਬਣਾਉਣੇ ਹੋ।
ਹਾਂਜੀ,
ਤੇ ਇਹਦੇ ਬਾਈ ਕੀ ਕੁਆਲਿਟੀ ਕੁਆਲਿਟੀ ਕੀ ਰਹਿੰਦੀ ਹੈ gate ਦੀ?
ਕੁਆਲਿਟੀ ਜੀ ਆਪਣੇ ਕੋਲੇ ਸਾਰਾ ਮਾਲ ਬ੍ਰਾਂਡਡ ਹੀ ਲੱਗਦਾ ਜੀ, ਜਾਂ ਟਾਟਾ ਦਾ, ਕਾਮਧੇਨੂ ਤੇ ਜੋਤੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜਿਸਤੀ ਵੀ ਬਣ ਜੂ, ਜੋ ਤੁਸੀਂ ਕਹੋਗੇ ਉਹੀ ਤੁਹਾਨੂੰ ਆਪਾਂ ਮਾਲ ਦੇ ਦਾਂਗੇ।
ਤੇ ਇੱਕ ਬਾਈ ਜਿਵੇਂ ਕਈਆਂ ਦਾ ਹੁਣ ਆਪਾਂ ਵੇਹਣੇ ਆ, ਜਿਵੇਂ ਟਰਾਲੀ ਬਣਾ ਲੈਂਦਾ ਬੰਦਾ, ਹੋਰ ਬਣਾ ਲਾ, ਰੰਗ ਰੁੰਗ ਕਰਦੇ ਜਿਹੜਾ ਉਹ ਛੇਤੀ ਲਾਹ ਜਾਂਦਾ। ਕੋਈ ਇਹੋ ਜਿਹੀ ਗੱਲ ਤੇ ਰੰਗ ਰੁੰਗ ਦੀ?
ਨਹੀਂ, ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਜੀ ਆਪਣੇ ਕੰਮ ਦੇ ਵਿੱਚ।
ਅੱਛਾ, ਪੂਰਾ ਵਧੀਆ ਕੰਮ ਹੋਊਗਾ।
ਹਾਂਜੀ, ਪੂਰਾ ਇੱਕ ਨੰਬਰ ਦਾ ਕੰਮ ਹੋਊਗਾ ਸਾਰਾ ਜੀ ਆਪਣਾ, ਚੰਗਾ ਪ੍ਰਾਈਮਰ ਲੱਗੂ, ਚੰਗਾ ਹੀ ਪੇਂਟ ਹੋਊਗਾ।
ਤੇ ਕਿੰਨੇ ਸਾਲ ਹੋ ਗਏ ਬਈ ਆਪਾਂ ਨੂੰ ਕੰਮ ਕਰਦਿਆਂ ਨੂੰ?
ਇੱਥੇ ਹੀ ਆਪਾਂ ਨੂੰ ਫਾਦਰ ਸਾਹਿਬ ਦੀ ਸਾਡੀ ਵਰਕਸ਼ਾਪ ਲੱਗੀ ਹੋਈ, ਤੀਜੀ ਪੀੜ੍ਹੀ ਹੈ ਸਾਡੀ ਇਹ।
ਤੀਜੀ ਪੀੜ੍ਹੀ ਹੈ।
ਹਾਂਜੀ, ਪਰ ਦਾਦਾ ਜੀ ਕਰਦੇ ਸੀ, ਫਿਰ ਡੈਡੀ ਜੀ, ਫਿਰ ਹੁਣ ਅਸੀਂ ਕਰਦੇ ਜੀ। ਸਾਨੂੰ ਚਾਲੀ ਸਾਲ ਹੋ ਗਏ ਜੀ।
ਨਹੀਂ ਨਹੀਂ, ਬਹੁਤ ਵਧੀਆ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਦੋਸਤੋ ਤੁਸੀਂ ਗੇਟਾਂ ਤੇ ਵੀ ਮਾੜੀ ਨਿਗਾਹ ਮਾਰ ਲਓ ਤੇ ਤੁਹਾਨੂੰ ਅੰਦਰ ਵੀ ਦਿਖਾ ਦਿੰਦੇ, ਇੱਧਰ ਵੀ ਕੰਮ ਚੱਲੀ ਜਾਂਦਾ। ਤੇ ਆ ਜਾਓ, ਆ ਬਾਈ ਦੀ ਵਰਕਸ਼ਾਪ ਆ, ਰੋਡ ਦੇ ਉੱਤੇ ਹੀ ਹੈ ਤੇ ਆਸਾਨੀ ਨਾਲ ਹੀ ਤੁਸੀਂ ਪਿੰਡ 'ਚ ਜਦੋਂ ਵੜੋਗੇ ਤਾਂ ਤੁਹਾਨੂੰ ਸਿੱਧਾ ਸਾਹਮਣੇ gate ਹੀ ਦਿਖਣਗੇ ਪਏ ਪਏ ਤੇ ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਆ ਦੇਖੋ, ਇੱਧਰ ਵੀ ਕੰਮ ਚੱਲੀ ਜਾਂਦਾ। ਅੱਛਾ ਬਾਈ, ਚਗਾਠਾ ਹੀ ਬਣਾਉਣੇ ਹੋ?
ਹਾਂਜੀ, ਇੱਥੇ ਆਪਣੇ ਕੋਲ ਚਗਾਠਾਂ ਹੀ ਬਣਦੀਆਂ।
ਵੈਰੀ ਗੁੱਡ ਬਾਈ।
ਹਾਂਜੀ, ਜਾਪਾਨੀ ਚਗਾਠਾਂ ਬਣਦੀਆਂ ਆਪਣੇ ਕੋਲੇ, ਪੱਥਰ ਦੀ ਚਗਾਠ ਵੀ ਅਵੇਲੇਬਲ ਹੁੰਦੀ ਹੈ।
ਅੱਛਾ ਜੀ।
ਹਾਂਜੀ।
ਤੇ ਬਾਈ ਇਹਨਾਂ ਨੂੰ ਕੋਈ ਜਗਾਲ ਜਗੂਲ ਨਹੀਂ ਪੈਂਦੀ ਆਦੇ?
ਨਹੀਂ ਜੀ, ਇਹ ਵੀ ਆਪਣੀ ਸਾਰੀ ਟਾਟਾ ਦਾ ਮਾਲ ਯੂਜ਼ ਕਰਦੇ ਆ ਆਪਾਂ ਇਹਦੇ 'ਚ ਹੀ, ਦੇਸੀ ਨਹੀਂ ਤਿਆਰ ਕਰਦੇ ਜੀ।
ਟਾਟਾ ਦਾ। ਹਾਂਜੀ ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਇਹਦੀ ਲਾਈਫ ਏਰੀਏ ਦੇ ਹਿਸਾਬ ਨਾਲ ਹੋ ਜਾਂਦੀ ਹੈ।
ਤੇ ਇਹਦੀ ਲਾਈਫ ਲੂਫ ਕਿੰਨੀ ਕੁ ਹੁੰਦੀ ਹੈ ਜੀ? ਹਾਂਜੀ,
ਵੈਸੇ ਗੇ ਚੰਗੀ ਲੱਗੀ ਸਾਰੀ, ਅਠਾਰਾਂ ਗੇਜ ਹੀ ਲਾਉਣੇ ਆ ਆਪਾਂ, ਹਲਕੀ ਨਹੀਂ ਲਾਉਂਦੇ ਜੀ। ਇਹ ਲਾਈਫ ਬਹੁਤ ਵਧੀਆ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਕੋਈ ਖੇਤੀਬਾੜੀ ਸੰਦ ਤਾਂ ਨਹੀਂ ਬਣਾਉਂਦੇ?
ਨਹੀਂ, ਖੇਤੀਬਾੜੀ ਨਹੀਂ ਕਰਦੇ, ਰਿਪੇਅਰ ਵਗੈਰਾ ਕਰਦੇ ਆਪਾਂ ਸਾਰੀਆਂ।
ਰਿਪੇਅਰ ਵਗੈਰਾ ਕਰ ਦਿੰਦੇ ਹੋ?
ਹਾਂਜੀ, ਟਰਾਲੀਆਂ ਬਣਦੀਆਂ ਆਪਣੇ ਕੋਲੇ ਜੀ, ਉਹ ਵੀ ਆਪਾਂ ਅਗਲੇ ਟਾਟਾ ਦੇ ਮਾਲ 'ਚ ਹੀ ਬਣਾਉਣੇ ਆ, ਦੇਸੀ ਨਹੀਂ ਬਣਾਉਂਦੇ।
ਹਾਂਜੀ। ਅੱਛਾ, ਟਰਾਲੀਆਂ ਬਣਾ ਦਿੰਦੇ, ਛੋਟੀਆਂ ਟਰਾਲੀਆਂ ਵੱਡੀਆਂ ਵੀ?
ਹਾਂਜੀ, ਛੋਟੀਆਂ ਵੀ ਤੇ ਵੱਡੀਆਂ ਵੀ ਜੀ।
ਵੀ ਜਿਹੜੀਆਂ ਆਪਾਂ ਵਰਤੋਂ ਚੀਜ਼ਾਂ ਆਉਂਦੀਆਂ ਆਪਾਂ ਬਣਾ ਦਿੰਦੇ ਹਾਂ ਸਾਰੀਆਂ।
ਹਾਂਜੀ ਹਾਂਜੀ, ਸਾਰੀਆਂ ਬਣਾ ਦਿੰਦੇ ਜੀ।
ਨਹੀਂ ਸਹੀ ਹੈ,
ਕੋਈ ਵੀ ਗਾਹਕ ਜੋ ਚੀਜ਼ ਕਹੂ ਉਹੀ ਤਿਆਰ ਕਰ।
ਨਹੀਂ ਵੈਰੀ ਗੁੱਡ ਬਾਈ ਜੀ। ਤੇ ਆ ਤੁਸੀਂ ਵੇਖ ਸਕਦੇ ਹੋ ਬਹੁਤ ਵਧੀਆ ਕੁਆਲਿਟੀ। ਤੇ ਬਾਕੀ ਬਾਈ ਨੂੰ ਮੈਂ ਬਹੁਤ ਟਾਈਮ ਦਾ ਜਾਣਦਾ, ਕੋਈ ਸਾਡਾ ਤਾਂ ਨਾਲੇ ਪਿੰਡ ਹੀ ਨਾਲ ਹੈ। ਤੇ ਹੁਣ ਮੈਂ ਅਕਸਰ ਹੀ ਗੱਲ ਕਰਦਾ ਨਾ ਬਾਈ, ਮੈਂ ਨਾ ਕਈ ਵਾਰੀ ਬੰਦਾ ਪਤਾ ਕੀ ਕਰਦਾ, ਜਦੋਂ ਵੱਡੀ ਟਰਾਲੀ ਬਣਾਉਣੀ ਹੁੰਦੀ ਜਾਂ ਆਪਾਂ gate ਬਣਾਉਣਾ, ਉਹਦਾ ਹੱਥ ਪਾ ਲੈਂਦਾ ਚੀਜ਼ ਨੂੰ ਵੀ ਮੈਂ ਬਣਾ ਦਿੰਦਾ ਭੱਜ ਕੇ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਕੋਈ ਚੀਜ਼ ਖਰਾਬ ਹੋ ਜਾਏ, ਮੈਂ ਟੁੱਚ ਲਵਾਉਣੀ ਹੈ ਜਾਂ ਉਦੋਂ ਮਿਸਤਰੀ ਗੱਲ ਨਹੀਂ ਸੁਣਦੇ। ਤੇ ਬਾਈ ਇਸ ਗੱਲੋਂ ਮੈਂ ਸਿਫਤ ਕਰਦਾ, ਬਾਈ ਯਾਰ ਕਿ ਗੱਲ ਵੀ ਸੁਣਦੇ ਆ, ਤੁਹਾਡਾ ਕੰਮ ਵੀ ਪੂਰਾ ਤਸੱਲੀ ਨਾਲ ਕਰਦੇ ਆ।
ਇਸ ਗੱਲੋਂ ਆਪਾਂ ਨੂੰ ਕੋਈ ਕੰਪਲੇਂਟ ਨਹੀਂ ਆਉਂਦੀ ਕਿਸੇ ਕੋਲੋਂ ਜੀ।
ਨਹੀਂ ਉਹ ਤਾਂ ਮੈਨੂੰ ਪਤਾ ਬਾਈ ਜੀ।
ਹਾਂਜੀ, ਕੰਮ ਆਪਣਾ ਆਪਾਂ ਹੱਥੀਂ ਆਪਦੇ ਕਰਦੇ, ਸਾਰਾ ਸਫਾਈ ਨਾਲ ਕੰਮ ਹੋਊਗਾ ਜੀ।
ਤੇ
ਹਾਂਜੀ,
ਬਿਲਕੁਲ ਬਿਲਕੁਲ ਜੀ। ਭਾਵੇਂ ਕੋਈ ਤੁਹਾਡੀ ਰਿਸ਼ਤੇਦਾਰੀ ਪੈਂਦੀ ਸਾਡੇ ਨੇੜੇ, ਤੇ ਇਹ ਪਿੰਡ ਸਿੱਖ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਲੰਬੀ ਹੈ ਤੇ ਤਹਿਸੀਲ ਮਲੋਟ ਹੈ। ਤੇ ਜਦੋਂ ਮਰਜ਼ੀ ਆਓ ਤੁਸੀਂ, ਆ ਕੇ ਭਾਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦਿਓ, ਡਿਊਟੀ ਲਾ ਦਿਓ ਕਿਸੇ ਦੀ, ਤੇ ਜਿਹੜਾ ਤੁਹਾਨੂੰ ਮਤਲਬ ਇਹ ਚੀਜ਼ਾਂ ਤੁਸੀਂ ਆਪਦੇ ਅੱਖੀਂ ਵੇਖ ਕੇ ਬਣਵਾ ਸਕਦੇ ਹੋ। ਬਾਕੀ ਜਦੋਂ ਮਰਜ਼ੀ। ਤੇ ਅੱਛਾ ਬਾਈ ਜੀ, ਦੁਕਾਨ ਕਿੰਨੇ ਵਜੇ ਖੁੱਲ੍ਹਦੀ ਹੁੰਦੀ ਹੈ ਜੀ?
ਇਹ ਦੁਕਾਨ ਸੁਬਾਹ ਹੀ ਸਾਢੇ ਸੱਤ ਵਜੇ ਖੁੱਲ੍ਹ ਜਾਂਦੀ, ਰਾਤ ਨੂੰ ਨੌ ਵਜੇ ਤੱਕ ਖੁੱਲ੍ਹੀ ਰਹਿੰਦੀ ਹੈ।
ਸਾਢੇ ਸੱਤ ਤੋਂ ਨੌ ਵਜੇ ਤਾਈਂ।
ਹਾਂਜੀ,
ਤੇ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਦੱਸ ਦਿੰਦੇ ਹਾਂ ਜੀ, ਬਾਹਠ ਅੱਠ ਸੌ ਪੂਰਾ ਜੀ, ਛਪੰਜਾ ਨੌ ਸੌ ਚੁਰਾਸੀ, ਇੱਕ ਨੰਬਰ ਹੋਰ ਹੈ ਸਤਾਨਵੇਂ ਅੱਠ ਸੌ ਸੱਤ ਬਾਈ ਇੱਕ ਸੌ ਚਾਰ।
ਹਾਂਜੀ ਹਾਂ ਹਾਂਜੀ ਬਾਈ। ਬਾਕੀ ਜਿਹੜਾ ਨੰਬਰ ਅਸੀਂ ਉਵੇਂ ਹੀ ਪਾ ਦਾਂਗੇ, ਤੁਸੀਂ ਚੈੱਕ ਕਰ ਲਿਓ। ਤੇ ਆਹ ਲੱਗਿਆ ਵੀ ਇਹ ਬੋਰਡ, ਨਿਊ ਕਲਸੀ ਵਰਕਸ਼ਾਪ ਦਾ ਨਾਂ ਬਾਈ ਦਾ, ਸਿੱਖ ਵਾਲਾ ਪਿੰਡ ਹੈ। ਤੇ ਦੋਨੇ ਭਰਾ ਕੰਮ ਕਰਦੇ ਆ, ਬਾਈ ਸੰਦੀਪ ਤੇ ਬਾਈ ਮਨਦੀਪ।
ਬਾਕੀ ਜੋ ਕਸਟਮਰ ਨਹੀਂ ਆਉਣਾ ਚਾਹੁੰਦਾ, ਜੋ ਕੋਈ ਆ ਕਸਟਮਰ ਆਪਣੇ ਕੋਲ ਨਹੀਂ ਵੀ ਆਉਣਾ ਚਾਹੀਦਾ, ਆਪਣੇ ਨਾਲ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਹੋ, ਤੁਸੀਂ ਆਨਲਾਈਨ ਆਰਡਰ ਵੀ ਆਪਣੇ ਕੋਲ ਪਾ ਸਕਦੇ ਹੋ, ਤੁਹਾਨੂੰ ਚੀਜ਼ ਤੁਹਾਡੇ ਘਰੇ ਪਹੁੰਚਦੀ ਹੋ ਜੂਗੀ।
ਹਾਂਜੀ। ਅੱਛਾ, ਮਤਲਬ ਕਿਸੇ ਨੇ ਆਨਲਾਈਨ ਆਪਾਂ ਨੂੰ ਦੱਸਤਾ ਵੀ ਸਾਨੂੰ ਇਹੋ ਜਿਹੀ ਚੀਜ਼ ਚਾਹੀਦੀ, ਫੋਟੋ ਭੇਜਤੀ ਮੰਨ ਲਓ ਆਪਾਂ ਨੂੰ ਕਿਸੇ ਨੇ।
ਹਾਂਜੀ ਹਾਂਜੀ, ਫੋਟੋ ਭੇਜ ਦਿਓ ਸਾਨੂੰ ਜੀ, ਉਸੇ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਬਿਲਕੁਲ ਸੇਮ ਟੂ ਸੇਮ ਤਿਆਰ ਕਰ ਦਾਂਗੇ।
ਓਕੇ ਬਾਈ ਯਾਰ ਕਹਿੰਦੇ ਕਹਿਣ ਦਾ ਮਤਲਬ ਆਏ ਆ ਵੀ ਤੁਸੀਂ ਸਾਨੂੰ ਫੋਟੋ ਭੇਜ ਦਿਓ, ਤੁਹਾਡੇ ਕੋਲ ਸਮਾਂ ਹੈ ਨਹੀਂ ਆਉਣ ਦਾ, ਤਾਂ ਉਹੀ ਚੀਜ਼ ਤੁਹਾਨੂੰ ਜਮਾਂ ਪ੍ਰੋਪਰ ਜਿਵੇਂ ਤੁਸੀਂ ਫੋਟੋ ਭੇਜੋਗੇ ਉਹੀ ਚੀਜ਼ ਬਣ ਕੇ ਤੁਹਾਡੇ ਪਿੰਡ ਭੇਜ ਦਾਂਗੇ। ਤੇ ਆਪਦਾ ਜਿਹੜਾ ਪੇਮੈਂਟ ਹੈ ਐਡਵਾਂਸ ਉਹ ਤੁਸੀਂ ਕਰ ਦਿਓ ਬਾਈ ਵਰਗਿਆਂ ਨੂੰ, ਤੇ ਇਹੀ ਹੈ ਹਨਾ ਜੀ। ਤੇ ਬਾਕੀ ਤੁਹਾਨੂੰ ਮੈਂ ਬਾਹਰੋਂ ਵੀ ਦਿਖਾ ਦਿੰਦਾ। ਤੇ ਹੁਣ ਵੀ ਬਾਈ ਵਰਗੇ ਕੰਮ ਕਰਨ ਲੱਗੇ ਹੋਏ ਸੀ, ਬੜੇ ਮਿਹਨਤੀ ਬੰਦੇ ਆ। ਤੇ ਬਾਹਰੋਂ ਜਿਹੜੀ ਆਹ ਰੋਡ ਹੈ, ਇਹ ਆਉਂਦੀ ਹੈ ਜੀ ਸਿੱਧੀ ਲੰਬੀ ਤੋਂ, ਜਿਹੜੀ ਮੈਂ ਗੱਲ ਕਰਕੇ ਟਾਈਮ ਤੋਂ ਡੱਬ ਵਾਲੀ ਤੋਂ ਮਲੋਟ ਆਉਣੇ ਆਪਾਂ, ਤੇ ਲੰਬੀ ਰੋਡ ਆਉਂਦੀ ਸਿੱਧੀ। ਤੇ ਜਿਹੜੀ ਆਹ ਰੋਡ ਹੈ, ਇਹ ਆਉਂਦੀ ਹੈ ਭੀਟੀ ਵਾਲੇ ਤੋਂ, ਜਿਹੜੀ ਡੱਬ ਵਾਲੀ ਤੋਂ ਹਬੋਰ ਰੋਡ ਹੈ, ਉਹ ਤੋਂ ਭੀਟੀ ਵਾਲੇ ਨੂੰ ਮੁੜਦੇ ਆ, ਸਿੱਧੀ ਰੋਡ ਆਉਂਦੀ ਹੈ। ਤੇ ਆਹ ਬਾਈ ਵਰਗਿਆਂ ਦੀ ਦੁਕਾਨ ਹੈ। ਤੇ ਬਾਕੀ ਤੁਸੀਂ ਹੋਰ ਵੀ ਬਥੇਰਾ ਕੁਝ ਬਣਾ ਸਕਦੇ ਹੋ, ਜਿਵੇਂ ਘਰ ਦੇ ਜ਼ਰੂਰੀ ਚੀਜ਼ਾਂ ਹੁੰਦੀਆਂ, ਜਿਵੇਂ ਆਪਣੇ ਛੋਟੀਆਂ ਟਰਾਲੀਆਂ ਜਾਂ ਕੋਈ ਸਿਲੰਡਰ ਵਾਲਾ ਹੁੰਦਾ ਜਾਂ ਕੋਈ ਹੋਰ ਕੰਮ ਹੈ, ਉਹ ਵੀ ਬਾਈ ਵਰਗੇ ਕਰ ਦਿੰਦੇ ਆ। ਬਾਕੀ ਸਮੇਂ ਦੇ ਹੋਣ ਤੇ ਵੀ ਇੱਕ ਵਾਰੀ ਬੰਦਾ ਬਿਜੀ ਜ਼ਿਆਦਾ ਹੁੰਦਾ, ਤੇ ਪਰ ਐਂ ਵੀ ਕੰਮ ਪ੍ਰੋਪਰ ਹੋ ਜਾਂਦਾ। ਹੋਰ ਠੀਕ ਹੋ?
ਹਾਂਜੀ, ਬਹੁਤ।
ਤੇ ਚਲੋ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਜੇ ਕਿਸੇ ਨੂੰ ਕੋਈ ਆਉਣਾ ਬਾਈ ਕੋਲੇ, ਮੈਨੂੰ ਫੋਨ ਕਰ ਲਿਓ, ਬਾਈ ਨੂੰ ਕਰ ਲਿਓ, ਤੇ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ। ਐਵੇਂ ਗੱਲ ਮਨਦੀਪ ਜੀ?
ਹਾਂਜੀ, ਜ਼ਰੂਰ ਮਿਲੂਗੀ।
ਬਹੁਤ ਬਹੁਤ ਧੰਨਵਾਦ ਮਨਦੀਪ ਬਾਈ। ਉਮੀਦ ਆ ਵੀ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ। ਇੱਕ ਬੰਦੇ ਦੀ ਮਿਹਨਤ ਤੇ ਕੰਮ ਨੂੰ ਵੇਖ ਕੇ ਤੁਸੀਂ ਵੇਖ ਲਓ ਵੀ ਕਿੰਨੇ ਕੰਮ ਇੱਕ ਬੰਦਾ ਹੀ ਕਰਦਾ। ਤੇ ਇਹਨੂੰ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਪੰਜਾਬ ਦੇ ਕੋਨੇ-ਕੋਨੇ 'ਚ ਇਹ video ਪਹੁੰਚੇ। ਤੇ ਸਭ ਤੋਂ ਵੱਡੀ ਗੱਲ, ਆਪਣਾ ਇੱਕ ਪੰਜਾਬੀ ਭਰਾ ਇਹ ਕੰਮ ਕਰ ਰਿਹਾ ਤੇ ਹੁਣ ਆਪਣੀ ਆਪਣਾ ਫਰਜ਼ ਬਣਦਾ ਵੀ ਆਪਣੇ ਭਰਾ ਦੀ ਆਪਾਂ ਗੱਜ ਵੱਜ ਕੇ ਜਿਹੜੀ ਮਦਦ ਕਰੀਏ, ਸ਼ੇਅਰ ਕਰਕੇ ਕਰੀਏ, ਭਾਵੇਂ ਕੰਮ ਦੇ ਕੇ ਕਰੀਏ, ਪਰ ਮਦਦ ਜ਼ਰੂਰ ਕਰੀਏ। ਤੇ ਆਪਣਾ ਜਾਣਾ ਕੁਛ ਨਹੀਂ, ਤੁਸੀਂ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਤੇ ਬਾਈ ਦਾ ਹੌਸਲਾ ਵੀ ਵਧਾਉਣਾ ਤੇ ਬਾਈ ਨੂੰ ਵੱਧ ਤੋਂ ਵੱਧ ਕੰਮ ਦਿਓ। ਸਾਡਾ ਯਾਰ ਪੂਰਾ ਭਰੋਸਾ, ਰਾਹ ਪੈ ਜਾਂਦੀਆਂ ਤੇ ਵਾਹ ਪੈ ਜਾਂਦੀਆਂ। ਇੱਕ ਵਾਰ ਆਉਂਗੇ ਤਾਂ ਵਾਰ-ਵਾਰ ਆਉਂਗੇ। ਪੂਰਾ ਤਸੱਲੀ ਨਾਲ ਤੇ ਪੂਰੇ ਵਧੀਆ ਮਟੀਰੀਅਲ ਲਾ ਕੇ ਕੰਮ ਕਰਿਆ ਜਾਂਦਾ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।